ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਲੋਕ ਸਭਾ ਚੋਣਾਂ ਆ ਰਹੀਆਂ ਨੇ, ਮੁੱਦਾ ਬੜਾ ਭਖਵਾਂ ਹੈ। ਲਗਾਤਾਰ ਵੱਡੇ ਲੀਡਰ ਕਾਂਗਰਸ ਦੇ ਬੀਜੇਪੀ ਵੱਲ ਭੱਜ ਰਹੇ ਨੇ। ਰਵਨੀਤ ਬਿੱਟੂ ਭੱਜਿਆ, ਝਾੜੂ ਵੱਲ ਭੱਜ ਰਹੇ ਨੇ। ਅੱਜ ਆਪਾਂ ਗੱਲ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਕਰਨੀ ਹੈ, ਜਿੱਥੇ ਕਾਂਗਰਸ ਤੋਂ ਭਗੌੜਾ ਹੋ ਕੇ ਗੁਰਪ੍ਰੀਤ ਸਿੰਘ ਜੀਪੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਹੁਣ ਮੁੱਦਾ ਇੱਥੇ ਬਣਦਾ ਹੈ ਵੀ ਜਿਹੜਾ ਬੰਦਾ ਕੱਲ੍ਹ ਤੱਕ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਦਾ ਸੀ, ਉਹਦੇ ਵਰਕਰ, ਉਹਦੇ ਲੀਡਰ ਇੱਕ ਦੂਜੇ ਦੀ ਮਾਂ ਭੈਣ ਇੱਕ ਕਰਦੇ ਸੀ, ਸੋਸ਼ਲ ਮੀਡੀਆ 'ਤੇ ਕਰਦੇ ਸੀ, ਸੱਥਾਂ 'ਚ ਕਰਦੇ ਸੀ, ਅੱਜ ਉਹ ਲੋਕ ਉਸੇ ਹੀ ਪਾਰਟੀ ਦੇ ਗੁਣ ਗਾ ਰਹੇ ਨੇ। ਜਿਵੇਂ ਬਿੱਟੂ ਦੀ ਬਹੁਤ ਵੀਡੀਓ ਰਿਲੀਜ਼ ਹੋ ਰਹੀ ਆ, ਕਹਿੰਦਾ ਸੀ ਮੈਂ ਜੁੱਤੀ ਮਾਰੂੰਗਾ। ਉਸ ਤਰ੍ਹਾਂ ਜੀਪੀ ਅੱਜ ਕਾਂਗਰਸ ਦਾ ਪਲੇਟਫਾਰਮ ਛੱਡ ਕੇ ਝਾੜੂ ਪਾਰਟੀ, ਜਿਹਨੂੰ ਮੰਦਾ ਚੰਗਾ ਬੋਲਦੇ ਸੀ, ਜਿਹਦੇ ਗੁਣ ਗਾ ਰਹੇ ਨੇ। ਹੁਣ ਇੱਥੇ ਮੁੱਦਾ ਇਹ ਉੱਠਦਾ ਹੈ ਵੀ ਲੀਡਰ ਵਿਕਾਊ ਜਾਂ ਲੋਕ ਵਿਕਾਊ। ਅੱਜ ਜਿਹੜੀ ਰਾਜਨੀਤੀ ਹੈ, ਉਹ ਗਿਰਾਵਟ ਦੇ ਸਿਖਰ ਦੇ ਵਿੱਚ ਹੈ। ਆਰ ਐਸ ਐਸ ਦੀ ਇੱਕ ਪਾਲਿਸੀ ਹੈ, ਵਨ ਨੇਸ਼ਨ ਵਨ ਪਾਰਟੀ ਦਾ ਕਨਸੈਪਟ ਹੈ ਵੀ ਲੋਕਾਂ ਦੇ ਵਿੱਚ ਐਸਾ ਭਰਮ ਫੈਲਾ ਦਿਓ, ਲੋਕਾਂ ਨੂੰ ਐਸਾ ਰਾਜਨੀਤੀ ਤੋਂ ਫੈਡ ਅਪ ਕਰ ਦਿਓ, VOTING system ਇੰਨਾ ਫੈਡ ਅਪ ਕਰ ਦਿਓ ਕਿ ਲੋਕ ਕਹਿਣ ਵੀ ਅਸੀਂ ਵੋਟ ਨਹੀਂ ਪਾਉਣੀ। ਤੁਸੀਂ ਅੱਜ ਬਹੁਤੇ ਲੋਕਾਂ ਦੇ ਸੁਣਿਓ ਤਾਂ ਉਹ ਕਹਿਣਗੇ ਅਸੀਂ ਵੋਟ ਨਹੀਂ ਪਾਉਣੀ, ਲੀਡਰ ਆਏ, ਲੀਡਰ ਆਏ। ਹੁਣ ਮੁੱਦਾ ਫਿਰ ਉਹੀ ਹੈ, ਲੋਕ ਵਿਕਦੇ ਨੇ, ਲੀਡਰ ਵਿਕਦੇ ਨੇ, ਇੱਕ ਪਾਲਿਸੀ ਦੇ ਤਹਿਤ ਕੀਤਾ ਜਾ ਰਿਹਾ, ਇਹ ਵੱਡੀ ਗੱਲ ਹੈ। ਵਿਦਵਾਨ ਕਹਿੰਦੇ ਨੇ ਵੀ ਜੈਸੀ ਰਾਜਾ ਵੈਸੀ ਪ੍ਰਜਾ, ਜੈਸੀ ਜੈਸਾ ਪ੍ਰਜਾ ਵੈਸਾ ਰਾਜਾ। ਅਗਰ ਰਾਜਾ ਵਿਕਦਾ, ਸੌਰੀ, ਪ੍ਰਜਾ ਵਿਕਦੀ ਹੈ ਤਾਂ ਰਾਜਾ ਵੀ ਵਿਕਾਊ ਹੋਊਗਾ। ਹੁਣ ਮੁੱਦਾ ਇਹ ਹੈ, ਲੋਕ ਵਿਕਦੇ ਨੇ ਜਾਂ ਲੀਡਰ ਵਿਕਦੇ ਨੇ। ਸਮਾਜ ਦੇ ਵਿੱਚ ਜਿੰਨੀ ਗਿਰਾਵਟ ਆਈ ਹੈ, ਵੋਟਾਂ ਆ ਜਾਣੀਆਂ ਨੇ, ਤੁਹਾਡੇ ਸਾਹਮਣੇ ਨੇ। ਮੁੱਦੇ ਦੀ ਕੋਈ ਗੱਲ ਨਹੀਂ ਹੈ, ਮੁੱਦੇ ਵੱਡੇ ਨੇ। ਅੱਜ ਪੰਜਾਬ ਦੇ ਉਹਨਾਂ ਸੀਟਾਂ ਦੇ ਉੱਤੇ ਮਾਈਗ੍ਰੇਟ ਲੇਬਰ ਆ ਕੇ ਬੈਠ ਗਈ, ਜਿਹੜੀ ਸਾਨੂੰ ਦੋ ਦੋ ਘੰਟੇ ਬਾਹਰ ਖੜ੍ਹਾ ਕੇ ਰੱਖਦੀ ਹੈ। ਪੰਜਾਬ ਦੀ ਜਵਾਨੀ ਬਰਬਾਦ ਬਰਬਾਦੀ ਵੱਲ ਹੈ। ਨੌਜਵਾਨਾਂ ਨੂੰ ਨੌਕਰੀਆਂ ਨਹੀਂ, ਨੌਜਵਾਨ ਮਾਈਗ੍ਰੇਟ ਹੋ ਕੇ ਵਿਦੇਸ਼ਾਂ ਜਾ ਰਹੇ ਨੇ। ਪੰਜਾਬ ਦੀ ਰਾਜਨੀਤੀ ਨੂੰ ਸ਼ਰਾਬ ਮਾਫੀਆ, ਡਰੱਗ ਮਾਫੀਆ, ਭੂ ਮਾਫੀਆ ਚਲਾ ਰਿਹਾ। ਪੁਲਿਸ ਉਹਨਾਂ ਦੀ ਕਠਪੁਤਲੀ ਬਣੀ ਹੈ। ਪੁਲਿਸ ਉਹਨਾਂ ਮਾਫੀਆ ਦੇ ਇਸ਼ਾਰੇ ਦੇ ਉੱਤੇ ਆਮ ਗਰੀਬ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਪਰਚੇ ਦੇ ਰਹੀ ਹੈ। ਇੱਕ ਪਾਸੇ ਮਾਫੀਆ ਔਰ ਦੂਜੇ ਪਾਸੇ ਉਹ ਇਮਾਨਦਾਰ ਅਧਿਕਾਰੀ ਲੋਕ, ਜਦ ਕਿ ਇਮਾਨਦਾਰ ਲੋਕਾਂ ਨੂੰ ਜੇਲ੍ਹਾਂ 'ਚ ਠੁੱਸਿਆ ਜਾ ਰਿਹਾ, ਜਿਹੜਾ ਮਾਫੀਆ ਉਹਨੂੰ ਅੰਦਰ ਕੁਰਸੀਆਂ ਤੇ ਬਿਠਾ ਕੇ ਉਹਨਾਂ ਦੀ ਆਓ ਭਗਤ ਕੀਤੀ ਜਾ ਰਹੀ ਹੈ। ਸਾਥੀਓ, ਗੱਲ ਫਤਿਹਗੜ੍ਹ ਸਾਹਿਬ ਲੋਕ ਸਭਾ ਦੀ ਕਰਾਂਗੇ। ਹੁਣ ਲੋਕਾਂ ਨੂੰ ਕਿਸ ਤਰ੍ਹਾਂ ਦਾ ਲੀਡਰ ਚਾਹੀਦਾ? ਉਹ ਲੀਡਰ ਜਿਹੜਾ ਸਾਡੀਆਂ ਧੀਆਂ ਭੈਣਾਂ ਦਾ ਬਲਾਤਕਾਰ ਕਰਦਾ ਹੈ, ਉਹ ਲੀਡਰ ਜੋ ਵਿਦੇਸ਼ੀ ਲੜਕੀਆਂ ਦਾ ਬਲਾਤਕਾਰ ਕਰਦਾ ਹੈ। ਅਸੀਂ ਉਹਨਾਂ ਨੂੰ ਕਹਿੰਦੇ ਕਾਕਾ ਜੀ, ਕਾਕਾ ਜੀ, ਕਿਉਂਕਿ ਉਹ ਬਲਾਤਕਾਰੀ ਨੇ। ਇਹ ਸਾਡੇ ਸਮਾਜ ਦੀ ਗਿਰਾਵਟ ਦਾ ਇੱਕ ਹਿੱਸਾ। ਜਿਸ ਨੇ ਬਲਾਤਕਾਰ ਕੀਤਾ ਉਹਨੂੰ ਅਸੀਂ ਕਹਿੰਦੇ ਕਾਕਾ ਜੀ, ਕਾਕਾ ਜੀ, ਸਾਡੇ ਘਰੇ ਆਓ, ਸਾਡੀਆਂ ਕੁੜੀਆਂ ਕੋਲ ਬੈਠੋ, ਸਾਡਾ ਇਹ ਕਰੋ। ਸ਼ਰਾਬ ਮਾਫੀਆ ਦੂਸਰਾ ਵੱਡਾ ਮੁੱਦਾ। ਪਹਿਲਾ ਵੱਡਾ ਮੁੱਦਾ ਕ੍ਰਿਮੀਨਲ ਬੰਦੇ, ਬਲਾਤਕਾਰੀ ਬੰਦੇ, ਭ੍ਰਿਸ਼ਟ ਬੰਦੇ ਅੱਜ ਸੱਤਾ ਤੇ ਕਾਬਜ਼ ਹੋ ਰਹੇ ਨੇ। ਜਿਨ੍ਹਾਂ ਅੱਜ ਕੀ ਇੱਕ ਵਿਦੇਸ਼ੀ ਲੜਕੀ ਨਾਲ ਬਲਾਤਕਾਰ ਹੋਇਆ ਸੀ, ਸੱਤ ਅੱਠ ਬੰਦਿਆਂ ਨੇ ਕੀਤਾ। ਉਹ ਤੋਂ ਪਹਿਲਾਂ ਵੀ ਇੱਕ ਬਾਨਵੇਂ ਦੇ ਵਿੱਚ ਇੱਕ ਵਿਦੇਸ਼ੀ ਲੜਕੀ ਨਾਲ ਬਲਾਤਕਾਰ ਹੋਇਆ ਸੀ। ਉਹ ਅੱਜ ਤੱਕ ਕਹਿ ਰਹੀ ਹੈ ਵੀ ਪੰਜਾਬ ਦੇ ਜਿਹੜੇ ਸਿੱਖ ਧਰਮ ਦੀ ਮੈਂ ਰਿਸਪੈਕਟ ਕਰਦੀ ਸੀ, ਉਹਦੇ ਕਰਕੇ ਨਾ ਬੰਦਿਆਂ ਕਰਕੇ ਉਹ ਰਿਸਪੈਕਟ ਸਿੱਖ ਧਰਮ ਦੀ ਗਈ। ਬਾਨਵੇਂ ਦਾ ਬਲਾਤਕਾਰੀ ਐਮ ਐਲ ਏ, ਮੰਤਰੀ, ਸੰਤਰੀ, ਉਹ ਬੰਦੇ ਜਿਨ੍ਹਾਂ ਨੇ ਬਲਾਤਕਾਰ ਕੀਤਾ ਹੈ, ਅੱਠ ਬੰਦਿਆਂ ਨੇ ਵਿਦੇਸ਼ੀ ਕੁੜੀ ਦਾ, ਸੱਤਾ ਦੇ ਉੱਤੇ ਉਹ ਲੋਕ ਕਾਬਜ਼ ਹੋ ਰਹੇ ਨੇ। ਕੌਣ? ਬਲੈਕੀਏ, ਸਮੈਕੀਏ, ਬਲਾਤਕਾਰੀ। ਦੂਜਾ ਸਭ ਤੋਂ ਵੱਡੀ ਵਿਧਾਨ ਸਭਾ ਹਲਕਾ ਖੰਨੇ ਦੀ, ਫਤਿਹਗੜ੍ਹ ਸਾਹਿਬ ਦੀ ਵੱਡੀ ਇੱਕ ਸਮੱਸਿਆ, ਸਮੱਸਿਆ ਨਹੀਂ, ਇੱਕ ਕੀਤਾ ਹੋਇਆ ਪਾਪ, ਇੱਕ ਜਿਹਦੇ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ, ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ। ਹੁਣ ਮੈਂ ਇਸ ਕਰਕੇ ਅੱਜ ਇਹ ਵੀਡੀਓ ਬਣਾਈ ਹੈ ਕਿਉਂਕਿ ਮੈਂ ਇਸ ਮੁੱਦੇ ਉੱਤੇ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ ਸੀ, ਕਿਉਂਕਿ ਭਗਵੰਤ ਮਾਨ ਤੇ ਬਿੱਟੂ ਰਲੇ ਹੋਏ ਨੇ, ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਂਚ ਨਹੀਂ ਹੋਣ ਦਿੰਦੇ। ਹੁਣ ਬਿੱਟੂ ਬੀਜੇਪੀ ਚਲਿਆ ਗਿਆ, ਕੇਂਦਰੀ ਏਜੰਸੀਆਂ ਨੂੰ ਰੋਕ ਲੂਗਾ। ਕਿਤੇ ਨਾ ਕਿਤੇ ਬਿੱਟੂ, ਰਵਨੀਤ ਸਿੰਘ ਬਿੱਟੂ ਆਪਣੇ ਪਰਿਵਾਰ ਨੂੰ ਬਚਾਉਣ ਲਈ ਬੀਜੇਪੀ ਵਿੱਚ ਗਿਆ ਤਾਂ ਜੋ ਇਹ ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਂਚ ਓਪਨ ਨਾ ਹੋ ਸਕੇ। ਉਹਨਾਂ ਦਾ ਦੂਸਰਾ ਗੁਰਗਾ, ਦੂਸਰਾ ਸਾਂਝੀ ਕੌਣ ਹੈ? ਗੁਰਪ੍ਰੀਤ ਸਿੰਘ ਜੀਪੀ, ਜਿਹੜਾ ਗੁਰਕੀਰਤ ਦੇ ਕਹੇ ਤੇ ਕਦਮ ਤੇ ਕਦਮ ਪਾਉਂਦਾ ਸੀ। ਜਿੱਥੇ ਉਹ ਜਾਂਦਾ ਸੀ, ਦਿੱਲੀ ਜਾਂਦਾ ਸੀ, ਚੰਡੀਗੜ੍ਹ ਜਾਂਦਾ ਸੀ, ਹਰ ਜਗ੍ਹਾ ਤੇ ਜੀਪੀ ਨਾਲ ਹੁੰਦਾ ਸੀ। ਹੁਣ ਦੂਜੀ ਜਿਹੜੇ ਆਮ ਆਦਮੀ ਪਾਰਟੀ ਦੇ ਭਗਤ ਕਹਿੰਦੇ ਨੇ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਆ, ਜਿਹਨੂੰ ਮਰਜ਼ੀ ਟਿਕਟ ਦੇ ਦੇਵੇ, ਅੱਜ ਜੀਪੀ ਨੂੰ ਟਿਕਟ ਦੇ ਦਿੱਤੀ, ਗੁਰਪ੍ਰੀਤ ਸਿੰਘ ਜੀਪੀ ਜੋ ਐਮਐਲਏ ਰਿਹਾ। ਕੀ ਉਹ ਆਪਣੇ ਪੁਰਾਣੇ ਯਾਰਾਂ ਦਾ ਗੁਰਕੀਰਤ ਸਿੰਘ ਕੋਟਲੀ ਦਾ ਯਾਰ ਰਿਹਾ, ਐਮਐਲਏ ਰਿਹਾ ਉਹਦੇ ਨਾਲ, ਕਿ ਉਹ ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਂਚ ਹੋਣ ਦਊ? ਨਹੀਂ ਹੋਣ ਦਿੰਦਾ। ਇਸ ਲਈ ਸਵਾਲ ਹੈ ਗੁਰਪ੍ਰੀਤ ਸਿੰਘ ਜੀਪੀ ਨੂੰ, ਮਨਵਿੰਦਰ ਸਿੰਘ ਗਿਆਸਪੁਰਾ ਨੇ ਬਹੁਤ ਮੁੱਦਾ ਚੱਕਿਆ ਵਿਧਾਨ ਸਭਾ ਦੇ ਵਿੱਚ, ਤਰਨਪ੍ਰੀਤ ਸੌਂਦ ਨੂੰ ਬਹੁਤ ਵੱਡਾ ਮੁੱਦਾ ਚੱਕਿਆ ਹੈ, ਕਿ ਤੁਸੀਂ ਸਾਰੇ ਬੰਦੇ ਕੋਟਲੀ ਪਰਿਵਾਰ ਨਾਲ ਮਿਲ ਕੇ ਇਹ ਵੱਡੀ ਜੋ ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ ਹੈ, ਕੀ ਤੁਸੀਂ ਉਸ ਜਾਂਚ ਨੂੰ ਦਬਾਉਣ ਲਈ ਇਹ ਸਾਰਾ ਸ਼ੜਯੰਤਰ ਰਚ ਰਹੇ ਹੋ? ਕੀ ਗੁਰਕੀਰਤ ਸਿੰਘ ਕੋਟਲੀ ਕੋਟਲੀ ਪਰਿਵਾਰ ਨੇ ਪਹਿਲਾਂ ਰਵਨੀਤ ਬਿੱਟੂ ਨੂੰ ਇੱਕ ਪਲੈਨਿੰਗ ਦੇ ਨਾਲ ਬੀਜੇਪੀ 'ਚ ਭੇਜਿਆ ਕਿ ਉੱਥੋਂ ਕੋਈ ਤਾਰ ਨਾ ਉੱਠ ਸਕੇ? ਹੁਣ ਗੁਰਕੀਰਤ ਸਿੰਘ ਕੋਟਲੀ ਨੇ ਇੱਕ ਹੋਰ ਚਾਲ ਚੱਲ ਕੇ ਕੋਟਲੀ ਪਰਿਵਾਰ ਨੇ ਜੀਪੀ ਨੂੰ ਆਮ ਆਦਮੀ ਪਾਰਟੀ ਵਿੱਚ ਭੇਜਿਆ ਤਾਂ ਜੋ ਆਮ ਆਦਮੀ ਪਾਰਟੀ ਵੀ ਇਸ ਮੁੱਦੇ ਤੇ ਕੋਈ ਗੱਲ ਨਾ ਕਰ ਸਕੇ। ਅਸੀਂ ਦੋ ਤਿੰਨ ਸਾਲ ਇਸ ਤਰ੍ਹਾਂ ਕੱਢ ਦਿਆਂਗੇ ਜਦ ਤੱਕ ਲੋਕ ਭੁੱਲ ਜਾਂਦੇ ਨੇ, ਹੋ ਸਕਦਾ ਜਦ ਤੱਕ ਸੱਤਾ 'ਚ ਆ ਜਾਈਏ। ਸੋ ਇਸ ਲਈ ਸਾਥੀਓ, ਮੇਰਾ ਗੁਰਪ੍ਰੀਤ ਸਿੰਘ ਜੀਪੀ ਨੂੰ ਸਵਾਲ ਹੈ, ਹੁਣ ਤੁਸੀਂ ਮੈਨੂੰ ਦੱਸੋ ਕਿ ਤੁਹਾਨੂੰ ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ ਦੀ ਜਾਣਕਾਰੀ ਸੀ? ਬਿਲਕੁਲ ਸੀ। ਕੀ ਤੁਸੀਂ ਉਹਦੇ ਵਿੱਚ ਹਿੱਸੇਦਾਰ ਸੀ? ਜੇ ਹਿੱਸੇਦਾਰ ਨਹੀਂ ਸੀ, ਫਿਰ ਤੁਸੀਂ ਹਜੇ ਤੱਕ ਉਸ ਫੈਕਟਰੀ ਬਾਰੇ ਮੂੰਹ ਕਿਉਂ ਨਹੀਂ ਖੋਲ੍ਹਿਆ? ਇਸ ਲਈ ਸਾਥੀਓ, ਵੱਡੇ ਸਵਾਲ ਨੇ। ਮੇਰੀ ਲੋਕਾਂ ਨੂੰ ਬੇਨਤੀ ਹੈ, ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ। ਬੀਜੇਪੀ ਧਰਮ ਔਰ ਜਾਤ ਦੀ ਲੜਾਈ ਲੜਦੀ ਹੈ, ਕਾਂਗਰਸ ਧਰਮ ਔਰ ਜਾਤ ਦੀ ਲੜਾਈ ਲੜਦੀ ਹੈ, ਆਮ ਆਦਮੀ ਪਾਰਟੀ ਧਰਮ ਔਰ ਜਾਤ ਦੀ ਲੜਾਈ ਲੜਦੀ ਹੈ। ਸਾਡੇ ਮੁੱਦੇ ਕੀ ਨੇ? ਪੰਜਾਬ ਨਸ਼ੇ ਨਾਲ ਡੁੱਬ ਰਿਹਾ, ਪੰਜਾਬ ਨਸ਼ੇ ਨਾਲ ਮਰ ਰਿਹਾ। ਜਿਹੜੇ ਲੋਕ ਨਕਲੀ ਡਰੱਗ ਬਣਾ ਕੇ, ਨਕਲੀ ਫੈਕਟਰੀਆਂ ਬਣਾ ਬਣਾ ਕੇ ਨਸ਼ਾ ਵੇਚਦੇ ਸੀ, ਉਹ ਆਪਣੇ ਅੱਜ ਸੱਤਾ ਤੇ ਬੈਠੇ ਨੇ। ਗੱਡੀਆਂ ਦੇ ਕਾਫਲੇ ਲਿਜਾ ਲਿਜਾ ਕੇ ਉਹ ਟੂੰ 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 ਕਰਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਸਾਡੀ ਸਟੇਟ ਨੂੰ, ਸਾਡੀ ਰਾਜਨੀਤੀ ਨੂੰ ਅੱਜ ਮਾਫੀਆ ਨੇ ਜਕੜ ਲਿਆ। ਹੁਣ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਉਹਨਾਂ ਸਾਫ਼ ਸੁਥਰੇ ਲੋਕਾਂ ਨੂੰ, ਚਾਹੇ ਆਜ਼ਾਦ ਖੜੇ ਹੋਣ, ਕੀ ਤੁਸੀਂ ਉਹਨਾਂ ਨੂੰ ਪਸੰਦ ਕਰੋਗੇ ਜਾਂ ਇਹ ਅਕਾਲੀ, ਕਾਂਗਰਸ, ਝਾੜੂ ਵੱਲੋਂ ਉਹ ਲੋਕ ਦਿੱਤੇ ਜਾਣਗੇ ਜਿਹੜੇ ਲੋਕ ਸ਼ਰੇਆਮ ਚਿੱਟਾ ਵੇਚਦੇ ਨੇ, ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀਆਂ ਚਲਾਉਂਦੇ ਨੇ, ਲੈਂਡ ਮਾਫੀਏ ਨੂੰ ਪ੍ਰਮੋਟ ਕਰਦੇ ਨੇ? ਸੋ ਮੇਰਾ ਇਹੀ ਧੰਨਵਾਦ ਹੈ ਲੋਕੋ, ਤੁਹਾਡੀ ਵੋਟ ਨੇ, ਵੈਸੇ ਤਾਂ ਮੈਂ ਹੁਣ ਸਮਝਦਾ ਵੀ ਵੋਟ ਦੀ ਕੋਈ ਕੀਮਤ ਨਹੀਂ ਰਹੀ ਕਿਉਂਕਿ ਈ ਵੀ ਐਮ ਆ ਗਈ, ਪਰ ਫਿਰ ਵੀ ਸਾਡਾ ਜੋ ਸੰਦੇਸ਼ ਹੈ ਲੋਕਾਂ ਨੂੰ ਦੇਣਾ ਬਣਦਾ ਹੈ। ਲੋਕਾਂ ਨੂੰ ਮੇਰੀ ਬੇਨਤੀ ਹੈ, ਜੀਪੀ ਨੂੰ ਪੁੱਛੋ ਵੀ ਹੁਣ ਤੇਰੇ ਹਾਰ ਅਸੀਂ ਕਿਸ ਹੈਸੀਅਤ ਨਾਲ ਪਾਈਏ, ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਪਾਈਏ ਜਾਂ ਕਾਂਗਰਸ ਦੇ ਵੱਲੋਂ ਪਾਈਏ? ਤੁਸੀਂ ਲੋਕ ਕੱਲ੍ਹ ਤੱਕ ਜਿਹੜੇ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਸੀ, ਜਿਹੜੇ ਵਰਕਰ ਕਾਂਗਰਸ ਨੂੰ ਗਾਲਾਂ ਕੱਢਦੇ ਸੀ, ਕੀ ਸਾਡੇ ਲੋਕਾਂ ਦੀ ਵੀ ਜ਼ਮੀਰਾਂ ਮਰ ਚੁੱਕੀਆਂ ਨੇ ਕਿ ਜਿਹੜੇ ਲੋਕਾਂ ਨੂੰ ਅਸੀਂ ਕੱਲ੍ਹ ਗਾਲਾਂ ਕੱਢਦੇ ਸੀ, ਅੱਜ ਹਾਰ ਪਾ ਪਾ ਕੇ ਅਸੀਂ ਕਮਰਿਆਂ 'ਚ ਲੈ ਕੇ ਜਾ ਰਹੇ ਹਾਂ? ਇਸ ਤੋਂ ਸਪਸ਼ਟ ਹੈ ਕਿ ਸਮਾਜ ਵਿੱਚ ਗਿਰਾਵਟ ਆ ਚੁੱਕੀ ਹੈ, ਰਾਜਨੀਤੀ ਵਿੱਚ ਗਿਰਾਵਟ ਆ ਚੁੱਕੀ ਹੈ। ਔਰ ਜੀਪੀ ਦਾ ਆਮ ਆਦਮੀ ਪਾਰਟੀ ਵਿੱਚ ਆਉਣਾ, ਰਵਨੀਤ ਬਿੱਟੂ ਦਾ ਬੀਜੇਪੀ ਜਾਣਾ, ਸਭ ਤੋਂ ਵੱਡਾ ਘੁਟਾਲਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ ਵੱਡਾ ਜੋ ਰੈਕੇਟ ਹੈ ਬਾਹੋਮਜਰਾ ਨਕਲੀ ਸ਼ਰਾਬ ਫੈਕਟਰੀ, ਉਹਨੂੰ ਰੋਕਣ ਦੇ ਲਈ ਉਹਦੀ ਕਿਸੇ ਕਿਸਮ ਦੀ ਜਾਂਚ ਨਾ ਹੋ ਸਕੇ, ਇਸ ਲਈ ਇਹਨਾਂ ਨੇ ਸਾਰਾ ਇੱਕ ਪੂਰੀ ਪਲੈਨਿੰਗ ਰਚੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹ ਸੱਤ ਅੱਠ ਸੌ ਪਰਿਵਾਰ ਨੇ ਜੋ ਰਾਜਨੀਤੀ ਵਿੱਚ ਕਾਬਜ ਨੇ। ਇਹੀ ਟਪੂਸੀ ਮਾਰਦੇ ਨੇ ਅਕਾਲੀਆਂ 'ਚ, ਇਹੀ ਟਪੂਸੀ ਮਾਰਦੇ ਨੇ ਕਾਂਗਰਸ 'ਚ, ਇਹੀ ਟਪੂਸੀ ਮਾਰਦੇ ਨੇ ਝਾੜੂ 'ਚ, ਇਹੀ ਟਪੂਸੀ ਮਾਰਦੇ ਨੇ ਬੀਜੇਪੀ 'ਚ। ਆਹ ਤੁਸੀਂ ਪੂਰਾ ਸਿਨੈਰੀਓ ਦੇਖ ਲਓ, ਰਵਨੀਤ ਬਿੱਟੂ ਦੇਖ ਲਓ, ਸਾਡੇ ਹਲਕੇ ਦੇ ਜਿਹੜੇ ਅਕਾਲੀ ਸੀਗੇ ਉਹ ਬੀਜੇਪੀ 'ਚ, ਜਿਹੜੇ ਕਾਂਗਰਸ ਸੀ ਉਹ ਇੱਧਰ ਉੱਧਰ, ਮਤਲਬ ਇਹੀ ਸੱਤ ਅੱਠ ਸੌ ਪਰਿਵਾਰ ਹੈ। ਸਾਡੇ ਸ਼ਹਿਰ ਦਾ ਦੇਖ ਲਓ, ਸਾਡੇ ਦੋਰਾਹੇ ਦਾ ਦੇਖ ਲਓ, ਜਿਹੜੇ ਲੋਕ ਕਾਂਗਰਸ ਕਾਂਗਰਸ ਕਰਦੇ ਸੀ ਅੱਜ ਉਹ ਬੀਜੇਪੀ ਬੀਜੇਪੀ ਕਰਦੇ ਨੇ। ਇਸ ਲਈ ਥੋੜ੍ਹੇ ਜਿਹੇ ਪਰਿਵਾਰ ਨੇ ਜਿਨ੍ਹਾਂ ਨੇ ਸਾਨੂੰ ਬੇਵਕੂਫ ਬਣਾਇਆ ਹੋਇਆ, ਸਾਡਾ ਫੁੱਦੂ ਬਣਾਇਆ ਹੋਇਆ। ਇਹ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਵੀ ਆਪਾਂ ਨਾ ਵਿਕਣ ਵਾਲਾ ਸਮਾਜ ਪੈਦਾ ਕਰਕੇ ਇਹਨਾਂ ਲੋਕਾਂ ਨੂੰ ਭਜਾਈਏ, ਇਮਾਨਦਾਰ ਲੋਕਾਂ ਨੂੰ ਅੱਗੇ ਲੈ ਕੇ ਆਈਏ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।